ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਇਸ ਸਮੇਂ ਤੁਹਾਨੂੰ ਅਸੀਂ Canada ਭਰ ਤੋਂ ਕਈ ਖਬਰਾਂ ਦੱਸਾਂਗੇ।
ਓਨਟਾਰੀਓ ਵਿੱਚ ਨਾਇਗਰਾ ਖੇਤਰ ਵਿੱਚ ਪੁਲਿਸ ਵੱਲੋਂ ਇੱਕ ਦਿਲ ਦਹਿਲਾ ਦੇਣ ਵਰਗੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ, ਜਿੱਥੇ ਕਿ 8 ਘੋੜੇ ਹਿੰਸਕ ਢੰਗ ਦੇ ਨਾਲ ਜ਼ਖਮੀ ਮਿਲੇ, ਜਿਨ੍ਹਾਂ ਵਿੱਚੋਂ ਇੱਕ ਦੀ ਤਾਂ ਮੌਤ ਹੋ ਗਈ ਹੈ। 8 ਘੋੜੇ ਜਿਨ੍ਹਾਂ ਦੇ ਚਾਕੂ ਮਾਰੇ ਗਏ ਸਨ। ਇਹ ਮਾਮਲਾ ਵੈਲੈਂਡ ਓਨਟਾਰੀਓ ਦੇ ਬਚਨਰ ਰੋਡ ਤੇ ਨਾਲ ਹੀ ਹਾਈਵੇ 140 ਦੇ ਨੇੜਲੇ ਖੇਤਰ ਦੇ ਵਿੱਚ ਵਾਪਰਿਆ, ਜੋ ਕਿ ਇੱਕ ਹਾਰਸ ਬੋਰਡਿੰਗ ਫਾਰਮ ਹੈ, ਜਿੱਥੇ ਇਹ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਦੇ ਮੁਤਾਬਕ ਸਵੇਰੇ ਰੋਜ਼ਾਨਾ ਜਾਂਚ ਦੌਰਾਨ ਫਾਰਮ ਸਟਾਫ ਨੇ ਦੇਖਿਆ ਕਿ ਘੋੜਿਆਂ ਨੂੰ ਚਾਕੂ ਲੱਗੇ ਹੋਏ ਨੇ ਤੇ ਉਹ ਜ਼ਖਮੀ ਨੇ। ਇੱਕ ਘੋੜਾ ਤਾਂ ਉਹਨਾਂ ਨੂੰ ਮ੍ਰਿਤਕ ਹੀ ਮਿਲਿਆ, ਜਦਕਿ ਦੂਜੇ ਘੋੜੇ ਜਿਨ੍ਹਾਂ ਨੂੰ ਤੁਰੰਤ ਡਾਕਟਰ ਕੋਲ ਪਹੁੰਚਾਇਆ ਗਿਆ ਤੇ 6 ਘੋੜੇ ਅਜਿਹੇ ਸਨ ਜਿਨ੍ਹਾਂ ਨੂੰ ਫਾਰਮ ਦੇ ਉੱਤੇ ਹੀ ਇਲਾਜ ਦੇ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਸੱਟ ਗੰਭੀਰ ਨਹੀਂ ਸੀ। ਨਾਇਗਰਾ ਪੁਲਿਸ ਨੇ ਇਸ ਨੂੰ ਇੱਕ ਘਟੀਆ ਪੱਧਰ ਦੀ ਪਸ਼ੂ ਕਰੂਰਤਾ ਦਾ ਨਾਮ ਦਿੱਤਾ ਹੈ। ਮਾਮਲੇ ਦੀ ਇਸ ਸਮੇਂ ਜਾਂਚ ਕੀਤੀ ਜਾ ਰਹੀ ਹੈ। ਜੇਕਰ ਕਿਸੇ ਦੇ ਕੋਲ ਵੀ ਇਸ ਸੰਬੰਧੀ ਕੋਈ ਜਾਣਕਾਰੀ ਹੋਵੇ ਤਾਂ ਉਹ ਨਾਇਗਰਾ ਪੁਲਿਸ ਦੇ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ ਇਹ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ ਕਿ ਇੱਕ ਫਾਰਮ ਦੇ ਉੱਤੇ 8 ਘੋੜਿਆਂ ਦੇ ਉੱਤੇ ਚਾਕੂਆਂ ਨਾਲ ਹਮਲੇ ਹੋਏ। ਉੱਤਰੀ ਓਨਟਾਰੀਓ ਦੇ ਇੱਕ ਖੇਤਰ, ਜੋ ਕਿ ਮੂਲ ਨਿਵਾਸੀ ਭਾਈਚਾਰੇ ਦਾ ਖੇਤਰ, ਉੱਥੇ ਇੱਕ ਵਿਅਕਤੀ ਜਿਸ ਤੇ ਕਿ ਅਦਾਲਤ ਵਿੱਚ ਗੋਲੀ ਲੱਗਣ ਦੇ ਕਰਕੇ ਮੌਤ ਹੋ ਗਈ ਹੈ। ਇਹ ਮਾਮਲਾ ਵੀਰਵਾਰ ਦੀ ਦੁਪਹਿਰ ਨੂੰ ਵਾਪਰਿਆ, ਜਦੋਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਸਿਓਕਸ ਲੁੱਕਆਊਟ ਡਿਟੈਚਮੈਂਟ ਦੇ ਇੱਕ ਅਧਿਕਾਰੀ ਨੇ ਚਾਕੂ ਦੇ ਨਾਲ ਲੈਸ ਵਿਅਕਤੀ ਨੂੰ ਗੋਲੀ ਮਾਰ ਦਿੱਤੀ, ਜਿਸ ਦੀ ਕਿ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਓਨਟਾਰੀਓ ਦੀ ਸਪੈਸ਼ਲ ਇਨਵੈਸਟੀਗੇਸ਼ਨਸ ਯੂਨਿਟ ਜੋ ਕਿ ਪੁਸ਼ਟੀ ਕਰ ਚੁੱਕੀ ਹੈ ਕਿ ਉਹਨਾਂ ਦੀ ਜਾਂਚ ਟੀਮ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਵਧੇਰੇ ਜਾਣਕਾਰੀ ਉਹਨਾਂ ਦੇ ਵੱਲੋਂ ਹੋਰ ਕੁਝ ਦਿਨ ਤੱਕ ਅੱਗੇ ਸਾਂਝੀ ਨਹੀਂ ਕੀਤੀ ਜਾ ਸਕੇਗੀ। ਜਿਨ੍ਹਾਂ ਦੇ ਵੱਲੋਂ ਜੋ ਜਾਂਚ ਕੀਤੀ ਜਾਂਦੀ ਹੈ, ਜੋ ਇਹ ਸਪੈਸ਼ਲ ਇਨਵੈਸਟੀਗੇਸ਼ਨਸ ਯੂਨਿਟ ਹੈ, ਇਹ ਸੂਬੇ ਦੀ ਟੀਮ ਹੁੰਦੀ ਹੈ। ਜੇਕਰ ਕਿਸੇ ਮਾਮਲੇ ਵਿੱਚ ਪੁਲਿਸ ਵੀ ਸ਼ਾਮਲ ਹੋਵੇ ਤਾਂ ਆਜ਼ਾਦ ਤੌਰ ਦੇ ਉੱਤੇ ਜਾਂਚ ਕਰਨ ਵਾਸਤੇ ਇਸ ਟੀਮ ਦੇ ਵੱਲੋਂ ਕਦਮ ਚੁੱਕੇ ਜਾਂਦੇ ਨੇ। ਇਸ ਮੌਕੇ ਇੱਕ ਵਕੀਲ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਸਾਥੀ ਘਟਨਾ ਦੇ ਸਮੇਂ ਮੌਕੇ ਦੇ ਉੱਤੇ ਮੌਜੂਦ ਸਨ। ਉਹਨਾਂ ਮੁਤਾਬਕ ਇੱਕ ਵਿਅਕਤੀ ਨੇ ਅਚਾਨਕ ਅਦਾਲਤ ਵਿੱਚ ਦਾਖਲ ਹੋ ਕੇ ਚਾਕੂ ਕੱਢ ਲਿਆ ਤੇ ਇਸ ਤੋਂ ਪਹਿਲਾਂ ਕੁਝ ਹੋਰ ਉਹ ਕਰਦਾ ਤਾਂ ਇੱਕ ਪੁਲਿਸ ਵਾਲੇ ਨੇ ਗੋਲੀ ਚਲਾ ਦਿੱਤੀ। ਇਸ ਮੌਕੇ ਵਕੀਲ ਨੇ ਵੀ ਕਿਹਾ ਕਿ ਇਹ ਸਭ ਨੂੰ ਡਰਾਉਣ ਵਾਲੀ ਘਟਨਾ ਸੀ। ਉਹ ਉੱਤਰੀ ਓਨਟਾਰੀਓ ਵਿੱਚ ਕਈ ਸਾਲ ਤੋਂ ਪ੍ਰੈਕਟਿਸ ਕਰ ਰਹੇ ਨੇ, ਪਰ ਅਜਿਹੀ ਘਟਨਾ ਉਹਨਾਂ ਨੇ ਕਦੀ ਨਹੀਂ ਸੁਣੀ ਜਾਂ ਦੇਖੀ। ਇਸ ਮੌਕੇ ਇਹ ਦਲੀਲ ਪੇਸ਼ ਕੀਤੀ ਜਾ ਰਹੀ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਇਹ ਕਦਮ ਚੁੱਕਣਾ ਜ਼ਰੂਰੀ ਸੀ ਕਿ ਵਿਅਕਤੀ ਵੱਲੋਂ ਜੋ ਚਾਕੂ ਦੇ ਨਾਲ ਅਦਾਲਤ ਵਿੱਚ ਜੇਕਰ ਕਿਸੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਤਾਂ ਉਸ ਤੋਂ ਪਹਿਲਾਂ ਉਸ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਤੇ ਉਸ ਵਿਅਕਤੀ ਨੇ ਪਰ ਦਮ ਹੀ ਤੋੜ ਦਿੱਤਾ।
ਉਬਰ Canada ਨੇ ਆਪਣੇ ਐਮਰਜੈਂਸੀ ਸੇਫਟੀ ਪ੍ਰੋਟੋਕਾਲ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਇਹ ਫੈਸਲਾ ਉਸ ਘਟਨਾ ਤੋਂ ਬਾਅਦ ਸਾਹਮਣੇ ਆਇਆ ਜਦੋਂ ਇੱਕ ਉਬਰ ਡਰਾਈਵਰ 5 ਸਾਲ ਦੀ ਬੱਚੀ ਨੂੰ ਬਿਨਾਂ ਸੂਚਨਾ ਦੇ ਗੱਡੀ ਦੇ ਵਿੱਚ ਲੈ ਗਿਆ ਸੀ। ਦਰਅਸਲ 10 ਮਾਰਚ 2025 ਨੂੰ ਟੋਰਾਂਟੋ ਦੇ ਵਿੱਚ ਇੱਕ ਔਰਤ ਨੇ ਉਬਰ ਬੁਲਾਈ। ਗੱਡੀ ਵਿੱਚ ਉਸ ਦੀ 5 ਸਾਲ ਦੀ ਧੀ ਸੌਂ ਰਹੀ ਸੀ। ਡਰਾਈਵਰ ਉਸ ਨੂੰ ਲੈ ਕੇ ਚਲਾ ਗਿਆ ਤੇ ਉਬਰ ਕਸਟਮਰ ਸਪੋਰਟ ਨੇ ਨਾ ਤਾਂ ਮਾਂ ਦੀ ਗੱਲ ਸੁਣੀ ਤੇ ਨਾ ਹੀ ਪੁਲਿਸ ਨੂੰ ਡਰਾਈਵਰ ਦੇ ਨਾਲ ਸੰਪਰਕ ਕਰਨ ਦੀ ਇਜਾਜ਼ਤ ਦਿੱਤੀ। ਉਬਰ ਦੇ ਨਿਯਮਾਂ ਮੁਤਾਬਕ ਸਿਰਫ ਟ੍ਰੇਨਡ ਲਾਅ ਇਨਫੋਰਸਮੈਂਟ ਹੀ ਡਰਾਈਵਰ ਦੇ ਨਾਲ ਸੰਪਰਕ ਕਰ ਸਕਦੇ ਨੇ, ਪਰ ਹੁਣ ਉਬਰ ਨੇ ਕਿਹਾ ਹੈ ਕਿ ਅਜਿਹੇ ਖਾਸ ਹਾਲਾਤ ਦੇ ਵਿੱਚ ਕਸਟਮਰ ਸਪੋਰਟ ਏਜੰਟ ਵੀ ਸਿੱਧਾ ਡਰਾਈਵਰ ਦੇ ਨਾਲ ਸੰਪਰਕ ਕਰ ਸਕਣਗੇ। ਉਬਰ ਦੇ ਵੱਲੋਂ ਆਪਣੀ ਗਲਤੀ ਮੰਨੀ ਗਈ। ਉਬਰ Canada ਰਾਈਡਸ ਦੇ ਜਨਰਲ ਮੈਨੇਜਰ ਨੇ ਉਸ ਮਾਂ ਨੂੰ ਚਿੱਠੀ ਵੀ ਲਿਖੀ ਤੇ ਉਹਨਾਂ ਨੇ ਉਸ ਚਿੱਠੀ ਵਿੱਚ ਕਿਹਾ ਕਿ ਉਹਨਾਂ ਦਾ ਰਿਸਪੌਂਸ ਵਧੀਆ ਹੋਣਾ ਚਾਹੀਦਾ ਸੀ। ਉਹ ਮੰਨਦੇ ਨੇ ਕਿ ਸਮਾਂ ਬਹੁਤ ਮਹੱਤਵਪੂਰਨ ਸੀ, ਜਿਨ੍ਹਾਂ ਵੱਲੋਂ ਆਪਣੀ ਗਲਤੀ ਮੰਨੀ ਗਈ ਹੈ। ਜੋ ਹੁਣ ਉਬਰ ਨੇ ਨਵੇਂ ਕਦਮ ਚੁੱਕੇ ਨੇ, ਜਿਸ ਵਿੱਚ ਟੋਰਾਂਟੋ ਪੁਲਿਸ ਨੂੰ ਸੂਚਨਾ ਦਿੱਤੀ ਹੈ ਕਿ ਉਬਰ ਐਮਰਜੈਂਸੀ ਵਿੱਚ ਹੁਣ ਕਿਵੇਂ ਕੰਮ ਕਰੇਗਾ। ਸੀਨੀਅਰ ਅਫਸਰਾਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ। ਫਾਲ ਵਿੱਚ ਟ੍ਰੇਨਿੰਗ ਵੀ ਸ਼ੁਰੂ ਹੋਵੇਗੀ। ਸਿਟੀ ਆਫ ਟੋਰਾਂਟੋ ਦੇ ਲਾਇਸੈਂਸ ਅਧਿਕਾਰੀ ਜਿਨ੍ਹਾਂ ਦੇ ਨਾਲ ਵੀ ਮੀਟਿੰਗ ਹੋਈ ਹੈ। ਹੋਰ ਅੰਦਰੂਨੀ ਸੁਰੱਖਿਆ ਦੇ ਵਿੱਚ ਵੀ ਬਦਲਾਅ ਕੀਤੇ ਗਏ ਨੇ, ਪਰ ਉਹਨਾਂ ਦੀ ਜਾਣਕਾਰੀ ਜਨਤਕ ਤੌਰ ਤੇ ਹਜੇ ਸਾਂਝੀ ਨਹੀਂ ਕੀਤੀ ਗਈ ਹੈ। ਉਬਰ Canada ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜੋ ਨਵੇਂ ਨਿਯਮ ਨੇ ਉਹ ਫੌਰੀ ਤੌਰ ਤੇ ਲਾਗੂ ਕੀਤੇ ਜਾ ਚੁੱਕੇ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਜੰਗਲਾਂ ਨੂੰ ਲੱਗੀ ਅੱਗ ਦੇ ਮਾਮਲੇ ਵਿੱਚ ਇੱਕ ਵਾਰ ਫਿਰ ਤੋਂ ਚਿੰਤਾ ਵਾਲਾ ਇਹ ਮਾਹੌਲ ਬਣ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਵਾਈਲਡਫਾਇਰ ਸਰਵਿਸ ਮੁਤਾਬਕ ਸੂਬੇ ਵਿੱਚ ਸਿਰਫ 24 ਘੰਟੇ ਦੇ ਵਿੱਚ ਹੀ ਐਕਟਿਵ ਵਾਈਲਡਫਾਇਰ ਦੀ ਗਿਣਤੀ 60 ਤੋਂ ਵੱਧ ਕੇ 120 ਤੇ ਪਹੁੰਚ ਗਈ। ਇਹ ਵਾਧਾ ਮੁੱਖ ਤੌਰ ਤੇ 13,000 ਤੋਂ ਵੱਧ ਲਾਈਟਨਿੰਗ ਸਟ੍ਰਾਈਕਸ ਦੇ ਕਰਕੇ ਹੋਇਆ, ਯਾਨੀ ਕਿ ਜੋ ਬਿਜਲੀ ਡਿੱਗੀ ਅਸਮਾਨ ਤੋਂ, ਉਸ ਕਰਕੇ ਵੱਖ-ਵੱਖ ਥਾਵਾਂ ਉੱਤੇ ਅੱਗ ਲੱਗਣ ਦੇ ਇਹ ਮਾਮਲੇ ਸਾਹਮਣੇ ਆਏ ਨੇ। ਹਜੇ ਵੀ ਹੋਰ ਉਮੀਦ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ, ਕਈ ਥਾਵਾਂ ਦੇ ਉੱਤੇ ਬਿਜਲੀ ਡਿੱਗ ਸਕਦੀ ਹੈ ਮੌਸਮ ਦੇ ਕਰਕੇ। ਨਨਾਇਮੋ ਦੇ ਉੱਤਰੀ ਪੱਛਮ ਦੇ ਵਿੱਚ ਲੱਗੀ ਅੱਗ ਦੇ ਕਰਕੇ ਕੈਮਰੋਨ ਲੇਕ ਦੇ ਉੱਤਰੀ ਖੇਤਰ ਵਿੱਚ ਜੋ ਵੱਖ-ਵੱਖ ਥਾਵਾਂ ਦੇ ਉੱਤੇ ਇਵੈਕੂਏਸ਼ਨ ਆਰਡਰ ਵੀ ਜਾਰੀ ਕੀਤੇ ਗਏ ਨੇ। ਅੱਗ 60 ਤੋਂ 90 ਹੈਕਟੇਅਰ ਤੱਕ ਫੈਲ ਚੁੱਕੀ ਹੈ, ਜਿਸ ਨੂੰ ਆਊਟ ਆਫ ਕੰਟਰੋਲ ਦੱਸਿਆ ਗਿਆ ਹੈ। ਇਸ ਦੇ ਨਾਲ ਹੀ ਡਰੋਟ ਹਿੱਲ ਫਾਇਰ ਜੋ ਪੀਚਲੈਂਡ ਤੇ ਕਲੋਨਾ ਦੇ ਵਿਚਕਾਰ ਲੱਗੀ ਹੋਈ ਹੈ, ਹਾਈਵੇ 97 ਤੇ 97C ਦੇ ਵਿਚਕਾਰ ਇਹ ਅੱਗ ਜੋ ਕਿ ਹੁਣ ਉਸ ਸੂਚੀ ਵਿੱਚ ਆ ਗਈ ਹੈ ਜਿਸ ਉੱਤੇ ਕਾਬੂ ਪਾਇਆ ਜਾ ਰਿਹਾ ਹੈ। 280 ਘਰਾਂ ਨੂੰ ਇਵੈਕੂਏਸ਼ਨ ਅਲਰਟ ਤੇ ਵੀ ਰੱਖਿਆ ਗਿਆ। 120 ਘਰ ਹਜੇ ਵੀ ਆਰਡਰ ਦੇ ਅਧੀਨ ਨੇ। 35 ਵਾਈਲਡਫਾਇਰ ਫਾਈਟਰਸ ਤੇ ਸਥਾਨਕ ਫਾਇਰ ਡਿਪਾਰਟਮੈਂਟਸ ਮੌਕੇ ਦੇ ਉੱਤੇ ਅੱਗ ਤੇ ਕਾਬੂ ਪਾਉਣ ਦੇ ਵਾਸਤੇ ਕੰਮ ਦੇ ਵਿੱਚ ਲੱਗੇ ਹੋਏ ਨੇ। ਲਿਟਨ ਫਰਸਟ ਨੇਸ਼ਨਸ ਦੇ ਦੋ ਘਰਾਂ ਦੇ ਲਈ ਇਵੈਕੂਏਸ਼ਨ ਆਰਡਰ ਜਾਰੀ ਕਰਨੇ ਪਏ, ਜਦੋਂ ਉਸ ਖੇਤਰ ਦੇ ਵਿੱਚ ਵੀ ਅੱਗ 1262 ਹੈਕਟੇਅਰ ਤੱਕ ਫੈਲ ਚੁੱਕੀ ਹੈ। ਸਿੱਧੀ ਅੱਗ ਤੇਜ਼ ਰਫ਼ਤਾਰ ਦੇ ਨਾਲ ਫੈਲ ਰਹੀ ਹੈ। 77 ਵਾਈਲਡਫਾਇਰ ਫਾਇਰ ਫਾਈਟਰ ਤੇ ਨਾਲ ਹੀ 5 ਹੈਲੀਕਾਪਟਰ ਕੰਮ ਦੇ ਵਿੱਚ ਲੱਗੇ ਹੋਏ ਨੇ। ਬੀਅਰ ਕ੍ਰੀਕ ਫਾਇਰ, ਜੋ ਕਿ ਹੈਰੀਸਨ ਹੌਟ ਸਪ੍ਰਿੰਗਸ ਦੇ ਨੇੜੇ ਹੈ, ਉੱਥੇ ਵੀ 124 ਹੈਕਟੇਅਰ ਦੇ ਖੇਤਰ ਵਿੱਚ ਅੱਗ ਆਊਟ ਆਫ ਕੰਟਰੋਲ ਦੱਸੀ ਜਾ ਰਹੀ ਹੈ। ਹੈਰੀਸਨ ਲੇਕ ਦੇ ਪੂਰਬੀ ਖੇਤਰ ਵਿੱਚ ਇਵੈਕੂਏਸ਼ਨ ਅਲਰਟ ਵੀ ਜਾਰੀ ਕੀਤਾ ਗਿਆ ਹੈ। ਪਿਟ ਮੈਡੋਜ਼ ਫਾਇਰ ਵੀ ਹੈ, ਜੋ ਕਿ 0.1 ਹੈਕਟੇਅਰ ਦੇ ਛੋਟੇ ਖੇਤਰ ਦੇ ਵਿੱਚ ਅੱਗ ਰਿਕਾਰਡ ਕੀਤੀ ਗਈ, ਜਿੱਥੇ ਕਿ ਦੋ ਘਰ ਸਾਵਧਾਨੀ ਵਜੋਂ ਖਾਲੀ ਵੀ ਕਰਵਾਏ ਗਏ ਸਨ। ਪਿਟ ਮੈਡੋਜ਼, ਮੇਪਲ ਰਿਜ ਤੇ ਨਾਲ ਹੀ BC wildfire ਤੋਂ ਟੀਮ ਦੇ ਵੱਲੋਂ ਲਗਾਤਾਰ ਉੱਥੇ ਕੰਮ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ drivebc.ca ਦੇ ਉੱਤੇ ਨਵੀਂ ਜਾਣਕਾਰੀ ਦੇ ਲਈ ਚੈੱਕ ਜ਼ਰੂਰ ਕਰਦੇ ਰਹੋ। ਇਵੈਕੂਏਸ਼ਨ ਆਰਡਰ ਜਾਂ ਫਿਰ ਅਲਰਟ ਵਾਲੇ ਖੇਤਰਾਂ ਵਿੱਚ ਤੁਰੰਤ ਕਾਰਵਾਈ ਦੇ ਲਈ ਤਿਆਰ ਵੀ ਰਹੋ। ਸਰੀ ਵਿੱਚ ਜੋ ਇੱਕ ਹਮਲੇ ਦਾ ਮਾਮਲਾ ਵਾਪਰਿਆ ਸੀ, ਜਿਸ ਨੂੰ ਇੱਕ ਸਾਲ ਪੂਰਾ ਹੋ ਗਿਆ ਹੈ, ਪਰ ਮੁਲਜ਼ਮ ਹਜੇ ਤੱਕ ਪੁਲਿਸ ਦੀ ਪਹੁੰਚ ਤੋਂ ਬਾਹਰ ਹੈ। ਇਹ ਮਾਮਲਾ 2 ਅਗਸਤ 2024 ਦੀ ਦੁਪਹਿਰ ਨੂੰ 1:10 ਮਿੰਟ ਦੇ ਕਰੀਬ 100-200 ਬਲਾਕ ਸਿਟੀ ਪਾਰਕ ਵਿੱਚ ਵਾਪਰਿਆ। ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਵਿਅਕਤੀ ਦੇ ਉੱਤੇ ਕਿਸੇ ਨੇ ਜੋ ਤਰਲ ਪਦਾਰਥ ਛਿੜਕ ਕੇ ਉਸ ਨੂੰ ਅੱਗ ਲਾ ਦਿੱਤੀ। ਪੀੜਤ ਨੂੰ ਗੰਭੀਰ ਜ਼ਖਮਾਂ ਦੇ ਨਾਲ ਹਸਪਤਾਲ ਪਹੁੰਚਾਇਆ ਗਿਆ। 3 ਅਗਸਤ ਨੂੰ ਲੋਕਾਂ ਤੋਂ ਸਹਿਯੋਗ ਮੰਗਿਆ ਗਿਆ ਸੀ ਸ਼ੱਕੀ ਦੀ ਭਾਲ ਵਾਸਤੇ, ਜਿਸ ਬਾਰੇ ਦੱਸਿਆ ਗਿਆ ਸੀ ਕਿ ਚੋਰੀ ਦੀ ਗੱਡੀ ਵਿੱਚ ਉਹ ਆਇਆ ਸੀ ਤੇ ਗੱਡੀ ਪੁਲਿਸ ਨੂੰ ਮਿਲ ਗਈ ਸੀ, ਪਰ ਮੁਲਜ਼ਮ ਫਰਾਰ ਰਿਹਾ। 9 ਅਗਸਤ 2024 ਨੂੰ ਪੁਲਿਸ ਨੇ ਮੁਲਜ਼ਮ ਦੀ ਪਛਾਣ 33 ਸਾਲ ਦੇ ਖਾਲਿਦ ਜ਼ਿਮਰ ਵਜੋਂ ਦੱਸੀ, ਜਿਸ ਦੀ ਕਿ ਤਸਵੀਰ ਜਾਰੀ ਕਰਕੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਵੀ ਕਿਹਾ ਗਿਆ ਸੀ ਕਿ ਇਹ ਵਿਅਕਤੀ ਹਿੰਸਕ ਹੈ ਤੇ ਖਤਰਨਾਕ ਹੋ ਸਕਦਾ ਹੈ। ਹੁਣ ਇੱਕ ਸਾਲ ਬਾਅਦ RCMP ਦੀ ਮੇਜਰ ਕ੍ਰਾਈਮ ਯੂਨਿਟ ਇਸ ਮਾਮਲੇ ਦੀ ਜਾਂਚ ਜੋ ਜਾਰੀ ਰੱਖ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹਮਲੇ ਦਾ ਜੋ ਮੰਤਵ ਹੈ, ਉਹ ਨਿੱਜੀ ਜਾਪਦਾ ਹੈ ਤੇ ਇਹ ਧਾਰਮਿਕ ਜਾਂ ਰਾਜਨੀਤਿਕ ਮੰਤਵ ਤੋਂ ਪ੍ਰੇਰਿਤ ਨਹੀਂ ਸੀ। ਮੁਲਜ਼ਮ ਦੇ ਖਿਲਾਫ ਅਟੈਂਪਟ ਮਰਡਰ ਦੀ ਧਾਰਾ 239 1B ਦੇ ਤਹਿਤ ਕੇਸ ਦਰਜ ਕੀਤਾ ਗਿਆ ਹੈ ਤੇ ਵਾਰੰਟ ਜਾਰੀ ਕੀਤਾ ਗਿਆ ਹੈ। ਖਾਲਿਦ ਜ਼ਿਮਰ ਨੇ ਘਟਨਾ ਤੋਂ ਪਹਿਲਾਂ ਲੇਬਰ ਜਾਂ ਫਿਰ ਹੋਰ ਛੋਟੇ ਕੰਮ ਕਰਨ ਵਾਲੀਆਂ ਨੌਕਰੀਆਂ ਕੀਤੀਆਂ ਸਨ। ਇਸ ਲਈ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਜੇਕਰ ਕੋਈ ਅਜਿਹੀ ਨੌਕਰੀ ਵਾਸਤੇ ਭਰਤੀ ਕਰਦਾ ਹੈ ਤਾਂ ਇਸ ਤਸਵੀਰ ਨੂੰ ਜ਼ਰੂਰ ਧਿਆਨ ਨਾਲ ਦੇਖ ਲਵੇ। ਉਹ ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੇਨਲੈਂਡ ਖੇਤਰ ਵਿੱਚ ਮੌਜੂਦ ਹੋ ਸਕਦਾ ਹੈ ਤੇ ਉਸ ਦੇ ਟੋਰਾਂਟੋ ਤੇ ਕੈਲਗਰੀ ਦੇ ਨਾਲ ਵੀ ਸਬੰਧ ਨੇ। ਜੇਕਰ ਕਿਸੇ ਨੂੰ ਵੀ ਖਾਲਿਦ ਯੇਮਰ ਦੇ ਬਾਰੇ ਕੋਈ ਵੀ ਜਾਣਕਾਰੀ ਹੋਵੇ ਤਾਂ ਤੁਰੰਤ 911 ਦੇ ਉੱਤੇ ਫੋਨ ਕਰਕੇ ਵੀ ਸੰਪਰਕ ਕੀਤਾ ਜਾ ਸਕਦਾ ਹੈ। ਬਰੈਂਪਟਨ ਵਿੱਚ ਜੋ ਗੋਲੀਆਂ ਚੱਲੀਆਂ, 21 ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਦੇ ਵੱਲੋਂ ਇਸ ਨੂੰ ਲੈ ਕੇ ਹੁਣ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ। ਮੰਗਲਵਾਰ 15 ਜੁਲਾਈ 2025 ਦੀ ਰਾਤ ਨੂੰ 11:52 ਮਿੰਟ ਦਾ ਸਮਾਂ ਸੀ, ਜਦੋਂ ਲੌਂਗ ਮੀਡੋ ਰੋਡ ਤੇ ਪ੍ਰਿੰਸ ਐਡਵਰਡ ਬੁਲੇਵਾਰਡ ਖੇਤਰ ਵਿੱਚ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਪੁਲਿਸ ਦੀ ਜਾਂਚ ਦੌਰਾਨ ਪਤਾ ਲੱਗਿਆ ਕਿ ਇੱਕ ਅਣਪਛਾਤਾ ਵਿਅਕਤੀ ਘਰ ਦੇ ਵਿੱਚ ਜਬਰੀ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਫਿਰ ਉਸਨੇ ਘਰ ਵੱਲ ਨੂੰ ਗੋਲੀ ਚਲਾਈ ਤੇ ਮੌਕੇ ਤੋਂ ਗੱਡੀ ਵਿੱਚ ਫਰਾਰ ਹੋ ਗਿਆ। ਜੋ ਸ਼ੱਕੀ ਵਾਹਨ ਹੈ, ਉਹ ਇੱਕ 2022 Honda passport trail sport ਹੈ, ਜਿਸ ਦਾ ਕਿ ਓਨਟਾਰੀਓ ਲਾਇਸੈਂਸ ਪਲੇਟ ਨੰਬਰ ਹੈ CKHB388। ਇਹ ਵਾਹਨ ਲੌਂਗ ਮੀਡੋ ਰੋਡ ਤੋਂ ਉੱਤਰ ਵੱਲ ਨੂੰ ਜਾਂਦਾ ਹੋਇਆ ਦੇਖਿਆ ਗਿਆ ਤੇ ਹਜੇ ਵੀ ਪੁਲਿਸ ਦੀ ਪਹੁੰਚ ਤੋਂ ਬਾਹਰ ਹੈ, ਜਿਸ ਕਰਕੇ ਲੋਕਾਂ ਤੋਂ ਵੀ ਜਾਂਚ ਵਾਸਤੇ ਸਹਿਯੋਗ ਮੰਗਿਆ ਜਾ ਰਿਹਾ ਹੈ। ਪੁਲਿਸ ਨੇ ਚੇਤਾਵਨੀ ਦਿੱਤੀ ਹੈ ਕਿ ਸ਼ੱਕੀ ਵਿਅਕਤੀ ਹਥਿਆਰਬੰਦ ਹੋ ਸਕਦਾ ਹੈ, ਖਤਰਨਾਕ ਹੋ ਸਕਦਾ ਹੈ। ਕਿਸੇ ਵੀ ਵਿਅਕਤੀ ਨੂੰ ਸਿੱਧਾ ਸੰਪਰਕ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਲੋਕਾਂ ਨੂੰ ਖਾਸ ਤੌਰ ਦੇ ਉੱਤੇ ਖੇਤਰ ਵਿੱਚ ਉਸ ਜੋ ਰਹਿੰਦੇ ਨੇ ਤੇ ਡਰਾਈਵਰਾਂ ਨੂੰ ਤੇ ਵਪਾਰਕ ਇਮਾਰਤਾਂ ਨੇ ਜੋ ਉਹਨਾਂ ਦੇ ਮਾਲਕਾਂ ਨੂੰ ਅਪੀਲ ਕੀਤੀ ਗਈ ਹੈ ਕਿ 15 ਜੁਲਾਈ ਦੀ ਰਾਤ ਨੂੰ 11:30 ਵਜੇ ਤੋਂ 16 ਜੁਲਾਈ ਦੀ ਸਵੇਰ ਦੇ 1:30 ਵਜੇ ਤੱਕ ਦੇ ਸਮੇਂ ਦਰਮਿਆਨ ਦੀ ਸੀਸੀਟੀਵੀ ਫੁਟੇਜ ਕਿਸੇ ਕੋਲ ਹੋਵੇ ਤਾਂ ਤੁਰੰਤ ਪੀਲ ਪੁਲਿਸ ਦੇ ਨਾਲ ਸਾਂਝੀ ਜ਼ਰੂਰ ਕੀਤੀ ਜਾਵੇ। ਅਗਲੇ ਹਫ਼ਤੇ ਪਟੋਲੋ ਬ੍ਰਿਜ ਦੇ ਉੱਤੇ ਮੁਰੰਮਤ ਦਾ ਕੰਮ ਕਰਵਾਉਣ ਦੇ ਲਈ 3 ਰਾਤਾਂ ਦੇ ਵਾਸਤੇ ਟ੍ਰੈਫਿਕ ਨੂੰ ਰੋਕਿਆ ਜਾਵੇਗਾ। 5 ਤੋਂ 7 ਅਗਸਤ ਤੱਕ ਹਰ ਰਾਤ 9 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਪਟੋਲੋ ਬ੍ਰਿਜ ਦੇ ਸਾਊਥ ਬਾਊਂਡ ਲੇਨ ਜੋ ਜਿਨ੍ਹਾਂ ਦੇ ਰਾਹੀਂ ਵਾਹਨ ਸਰੀ ਵੱਲ ਨੂੰ ਜਾਂਦੇ ਨੇ, ਬੰਦ ਰਹਿਣਗੇ। ਇਹਨਾਂ ਰਾਤਾਂ ਦੌਰਾਨ ਕਈ ਲੇਨ ਦੇ ਵਿੱਚ ਮਸ਼ੀਨਰੀ ਲੱਗੀ ਹੋਈ ਦਿਖਾਈ ਦੇਵੇਗੀ, ਜਿਸ ਕਰਕੇ ਵਾਹਨਾਂ ਦੇ ਵਾਸਤੇ ਰਾਹ ਨੂੰ ਬੰਦ ਕਰ ਦਿੱਤਾ ਜਾਵੇਗਾ। ਪੈਦਲ ਜਾਣ ਵਾਲਿਆਂ ਦੇ ਲਈ, ਸਾਈਕਲ ਦੇ ਉੱਤੇ ਜਾਣ ਵਾਲਿਆਂ ਲਈ ਤੇ ਐਮਰਜੈਂਸੀ ਸਰਵਿਸ ਵਾਲਿਆਂ ਦੇ ਵਾਸਤੇ ਪੁਲ ਖੁੱਲ੍ਹਾ ਰਹੇਗਾ। ਟ੍ਰਾਂਜ਼ਿਟ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਵੀ ਬਦਲਾਅ ਹੈ ਕਿ N19 night ਬੱਸ ਦੀਆਂ ਕੁਝ ਰਾਤਾਂ ਦੀ ਸਰਵਿਸ ਐਲੈਕਸ ਫਰੇਜ਼ਰ ਤੇ ਨਾਲ ਹੀ ਕੁਈਨਜ਼ਬੋਰੋ ਬ੍ਰਿਜ ਦੇ ਰਾਹੀਂ ਚਲਾਈਆਂ ਜਾਣਗੀਆਂ। ਡਰਾਈਵਰਾਂ ਤੇ ਨਾਲ ਹੀ ਟ੍ਰਾਂਜ਼ਿਟ ਯਾਤਰੀਆਂ ਨੂੰ 30 ਮਿੰਟ ਦਾ ਵਾਧੂ ਸਮਾਂ ਲੱਗਣ ਦੀ ਸੰਭਾਵਨਾ ਹੈ, ਜਿਸ ਦੇ ਬਾਰੇ ਪਹਿਲਾਂ ਤੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਸਾਰੇ ਟ੍ਰੈਫਿਕ ਪੈਟਰਨ ਚੇਂਜ ਦੇ ਵਾਸਤੇ ਸਾਈਨੇਜ ਤੇ ਨਾਲ ਹੀ ਟ੍ਰੈਫਿਕ ਕੰਟਰੋਲ ਟੀਮ ਮੌਕੇ ਦੇ ਉੱਤੇ ਮੌਜੂਦ ਰਹੇਗੀ, ਜਿਸ ਤਰ੍ਹਾਂ ਡਰਾਈਵਰਾਂ ਨੂੰ ਨਾਲ ਦੀ ਨਾਲ ਜਾਣਕਾਰੀ ਵੀ ਦਿੱਤੀ ਜਾਵੇਗੀ ਤੇ ਵਧੇਰੇ ਜਾਣਕਾਰੀ ਲਈ ਟ੍ਰਾਂਜ਼ਿਟ ਅਲਰਟਸ ਜਾਂ ਫਿਰ ਟ੍ਰਿਪ ਪਲੈਨਰ ਵੀ ਜ਼ਰੂਰ ਚੈੱਕ ਕੀਤਾ ਜਾਵੇ, ਜਿਹੜੇ ਯਾਤਰੀ ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰਦੇ ਨੇ ਉਸ ਖੇਤਰ ਵਿੱਚ ਟਰੈਵਲ ਵਾਸਤੇ। ਬ੍ਰਿਟਿਸ਼ ਕੋਲੰਬੀਆ ਵਿੱਚ ਜੋ ਓਥੈਲੋ ਟਨਲਸ ਦੇ ਕੋਲ ਇੱਕ ਨੌਜਵਾਨ ਦੇ ਡਿੱਗਣ ਕਰਕੇ ਜਾਨ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਇਸ ਸਮੇਂ ਤਾਂ ਉਸ ਨੂੰ ਲੱਭਣ ਦੀ ਕਾਰਵਾਈ ਨੂੰ ਬੰਦ ਕਰ ਦਿੱਤਾ ਗਿਆ ਹੈ, ਜਿਸ ਨੂੰ ਕਿ ਹੁਣ ਲੋਕਾਂ ਦੇ ਵਾਸਤੇ ਓਥੈਲੋ ਟਨਲਸ ਨੂੰ ਖੋਲ੍ਹਣ ਦੀ ਜਾਣਕਾਰੀ ਦਿੱਤੀ ਗਈ ਹੈ ਕਿ ਉੱਥੇ ਸੈਲਾਨੀ ਹੁਣ ਜਾ ਸਕਦੇ ਨੇ। 30 ਜੁਲਾਈ ਨੂੰ RCMP ਦੀ ਅੰਡਰ ਵਾਟਰ ਰਿਕਵਰੀ ਟੀਮ ਦੇ ਵੱਲੋਂ ਉਸ ਨਦੀ ਵਿੱਚ ਖੋਜ ਕੀਤੀ ਗਈ ਜਿੱਥੇ ਇਹ ਨੌਜਵਾਨ ਆਖਰੀ ਵਾਰ ਦੇਖਿਆ ਗਿਆ ਸੀ, ਪਰ ਅਫਸੋਸ ਉਸ ਨੌਜਵਾਨ ਦੀ ਦੇਹ ਦੇ ਬਾਰੇ ਹਜੇ ਤੱਕ ਕੁਝ ਨਹੀਂ ਪਤਾ ਲੱਗ ਸਕਿਆ ਹੈ। 31 ਜੁਲਾਈ ਨੂੰ Hope Search and Rescue team ਦੇ ਵੱਲੋਂ ਨਦੀ ਦੇ ਕੰਢਿਆਂ ਦੇ ਉੱਤੇ ਡਰੋਨ ਦੇ ਰਾਹੀਂ ਖੋਜ ਵੀ ਕੀਤੀ ਗਈ, ਪਰ ਨਤੀਜੇ ਹਜੇ ਵੀ ਨਿਰਾਸ਼ਾਜਨਕ ਹੀ ਨੇ।
ਹੁਣ ਖੋਜ ਦੀ ਕਾਰਵਾਈ ਨੂੰ 2 ਅਗਸਤ ਨੂੰ ਮੁੜ ਸ਼ੁਰੂ ਕੀਤਾ ਜਾਵੇਗਾ। ਇਸ ਦੌਰਾਨ ਪਾਰਕ ਦੇ ਕੁਝ ਖੇਤਰਾਂ ਵਿੱਚ ਲੋਕਾਂ ਦੇ ਵਾਸਤੇ ਜਾਣ ਦੇ ਲਈ ਰੋਕ ਜ਼ਰੂਰ ਲਾਈ ਜਾਵੇਗੀ, ਪਰ ਓਥੈਲੋ ਟਨਲਸ ਤੇ ਨਾਲ ਹੀ ਉੱਥੇ ਘੁੰਮਣ ਵਾਸਤੇ ਆਲੇ ਦੁਆਲੇ ਦੇ ਖੇਤਰ ਵਿੱਚ ਲੋਕ ਹੁਣ ਜਾ ਸਕਦੇ ਨੇ, ਜਿਸ ਦੇ ਬਾਰੇ ਪੁਲਿਸ ਦੇ ਵੱਲੋਂ ਇਸ ਜਾਣਕਾਰੀ ਨੂੰ ਜਨਤਕ ਕੀਤਾ ਗਿਆ ਹੈ। ਹੋਪ RCMP ਦੇ ਸਟਾਫ ਸਰਜੈਂਟ ਦੇ ਵੱਲੋਂ ਦੱਸਿਆ ਗਿਆ ਕਿ ਜਿੱਥੇ ਨੌਜਵਾਨ ਨੂੰ ਆਖਰੀ ਵਾਰ ਦੇਖਿਆ ਗਿਆ, ਉੱਥੇ ਖੋਜ ਪੂਰੀ ਕੀਤੀ ਗਈ ਤਾਂ ਜੋ ਪਰਿਵਾਰ ਨੂੰ ਕੁਝ ਹੱਦ ਤੱਕ ਸੰਤੋਖ ਮਿਲ ਸਕੇ, ਜਿਸ ਦੀ ਕਿ ਭਾਲ ਹਜੇ ਵੀ ਕੀਤੀ ਜਾ ਰਹੀ ਹੈ। RCMP ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਖੇਤਰਾਂ ਵਿੱਚ ਲੋਕਾਂ ਦੇ ਜਾਣ ਤੋਂ ਰੋਕ ਲਾਈ ਗਈ ਹੈ, ਉਸ ਤੋਂ ਦੂਰ ਰਿਹਾ ਜਾਵੇ, ਜਿਸ ਕਰਕੇ ਨੌਜਵਾਨ ਨੂੰ ਜੋ ਲੱਭਣ ਦੀਆਂ ਕੋਸ਼ਿਸ਼ਾਂ ਹਜੇ ਵੀ ਕੀਤੀਆਂ ਜਾ ਰਹੀਆਂ ਨੇ, 2 ਅਗਸਤ ਤੋਂ ਦੁਬਾਰਾ ਇਸ ਕੋਸ਼ਿਸ਼ ਨੂੰ ਆਰੰਭਿਆ ਜਾ ਰਿਹਾ ਹੈ, ਉਸ ਵਿੱਚ ਕਿਸੇ ਵੀ ਤਰ੍ਹਾਂ ਦੀ ਰੁਕਾਵਟ ਨਾ ਪੈਦਾ ਹੋਵੇ, ਜਿਸ ਕਰਕੇ ਹਦਾਇਤਾਂ ਦੀ ਪਾਲਣਾ ਕਰਨੀ ਬੇਹੱਦ ਜ਼ਰੂਰੀ ਹੈ। ਕੋਮੌਕਸ ਵੈਲੀ ਵਿੱਚ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ 31 ਜੁਲਾਈ 2025 ਦੀ ਦੁਪਹਿਰ ਨੂੰ 1:44 ਮਿੰਟ ਦਾ ਸਮਾਂ ਸੀ, ਜਦੋਂ ਕੋਮੌਕਸ ਵੈਲੀ ਐਮਰਜੈਂਸੀ ਟੀਮ ਨੂੰ ਬੁਲਾਇਆ ਗਿਆ, ਜਿੱਥੇ ਕਿ ਪੁਲਿਸ ਸਮੇਤ ਹੋਰ ਟੀਮ ਮੌਕੇ ਦੇ ਉੱਤੇ ਪਹੁੰਚੀ, ਜੋ ਕਿ ਝੀਲ ਦੇ ਨੇੜੇ ਇੱਕ ਵੱਡਾ ਦਰਖਤ ਹੇਠਾਂ ਡਿੱਗ ਗਿਆ, ਜੋ ਇੱਕ ਔਰਤ ਤੇ ਨਾਲ ਹੀ ਉਸ ਦੇ ਬੱਚੇ ਦੇ ਉੱਤੇ ਡਿੱਗ ਗਿਆ। ਔਰਤ ਜਿਸ ਦੀ ਉਮਰ 26 ਸਾਲ ਸੀ ਤੇ ਉਸ ਦਾ 5 ਮਹੀਨੇ ਦਾ ਬੱਚਾ, ਦੋਵਾਂ ਦੀ ਜਿਸ ਕਰਕੇ ਜਾਨ ਚਲੀ ਗਈ ਹੈ। ਉਸ ਮਾਂ ਨੇ ਤਾਂ ਮੌਕੇ ਦੇ ਉੱਤੇ ਹੀ ਦਮ ਤੋੜ ਦਿੱਤਾ ਸੀ। ਬੱਚੇ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ, ਪਰ ਹਸਪਤਾਲ ਵਿੱਚ ਪਹੁੰਚ ਕੇ ਬੱਚੇ ਨੇ ਦਮ ਤੋੜ ਦਿੱਤਾ। ਪੁਲਿਸ ਨੇ ਦੱਸਿਆ ਕਿ ਹੁਣ ਤੱਕ ਦੀ ਜਾਂਚ ਮੁਤਾਬਕ ਇਹ ਇੱਕ ਹਾਦਸਾ ਸੀ ਤੇ ਕਿਸੇ ਵੀ ਕਿਸਮ ਦੇ ਅਪਰਾਧ ਦਾ ਇਸ ਨਾਲ ਜੁੜੇ ਸ਼ੱਕ ਦਾ ਪ੍ਰਗਟਾਵਾ ਨਹੀਂ ਕੀਤਾ ਜਾ ਰਿਹਾ ਹੈ। ਘਟਨਾ ਦੀ ਜਾਂਚ ਵਾਸਤੇ BC ਕੋਰੋਨਰਸ ਸਰਵਿਸ ਦੇ ਅਧਿਕਾਰੀਆਂ ਨਾਲ ਮਿਲ ਕੇ ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਪਰਿਵਾਰ ਦੀ ਨਿੱਜੀ ਜਾਣਕਾਰੀ ਨੂੰ ਗੁਪਤ ਰੱਖਿਆ ਜਾ ਰਿਹਾ ਹੈ, ਜਿਸ ਕਰਕੇ ਦੋਵਾਂ ਦੀ ਪਛਾਣ ਨੂੰ ਜਨਤਕ ਨਹੀਂ ਕੀਤਾ ਗਿਆ ਹੈ। ਕੋਮੌਕਸ ਵੈਲੀ RCMP ਦੇ ਵੱਲੋਂ ਪਰਿਵਾਰਕ ਮੈਂਬਰਾਂ ਤੇ ਨਾਲ ਹੀ ਜਾਣਨ ਵਾਲਿਆਂ ਵਾਸਤੇ ਬੇਹੱਦ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ, ਜਿਨ੍ਹਾਂ ਨੇ ਉਹਨਾਂ ਲੋਕਾਂ ਦਾ ਧੰਨਵਾਦ ਵੀ ਕੀਤਾ ਹੈ ਜੋ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦਾ ਸਾਥ ਦੇ ਰਹੇ ਨੇ।
ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।